ਲਓ ਭਾਈ, ਸਾਡੀ ਅੱਜ ਨਵੀਂ ਵਹੁਟੀ ਚੌਂਕੇ ਚੜ੍ਹਾਈ ਅਸੀਂ। ਇੱਧਰ ਸਾਡਾ ਮੁੰਡਾ ਲੱਗਾ ਆਉਂਦਾ ਰਸਤੇ ਨੂੰ ਜੋਰਾਂ ਸ਼ੋਰਾਂ ਤੇ। ਹਾਂ, ਆਹ ਕੱਟ ਲਾ। ਇਹ ਦੂਜੀ ਆ ਨਾ, ਨੂਣ ਤੋਂ ਬਿਨਾਂ ਨਾ? ਹਾਂ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਫਰਾਈ ਕੀਤੀ ਹੋਣਾ।
ਆਹ ਮੈਨੂੰ ਉਹ ਵਿੱਚ ਆ ਗਿਆ, ਇੱਕ ਕੱਟਿਆ ਗਿਆ। ਚੱਲ ਇੱਕ ਅੱਧੇ ਦਾ ਕੀ ਪਤਾ ਲੱਗਣਾ।
ਅਸੀਂ ਵੇਖ ਲਾ ਕਿੱਥੋਂ ਹੋ ਕੇ ਆ ਗਏ। ਅਸੀਂ ਕਿਹਾ ਜਾ ਕੇ
ਭੁੱਖੇ ਬੈਠੇ ਉਡੀਕੀ ਜਾਂਦੇ ਉਦੋਂ ਤੁਹਾਨੂੰ ਵੀ ਆਉਣਗੇ।
ਮੈਂ ਫੋਨ ਘਰੇ ਰੱਖ ਗਈ ਸੀਗੀ।
ਗੜੂੰ ਹੋਈ ਜਾਂਦੀ ਢਿੱਡ 'ਚ।
ਗੜੂੰ ਗੜੂੰ ਹੋਈ ਜਾਂਦੀ ਸੀਗੀ। ਹਾਂ।
ਹੁਣ ਅਸੀਂ ਕਿਹਾ ਵੀ
ਅਸੀਂ ਤਾਂ ਉੱਥੇ ਸਾਰਾ ਅੱਧਾ ਪੌਣਾ ਘੰਟਾ ਖੜੇ ਆ ਬਸ, ਸਾਰਿਆਂ ਨੂੰ ਮਿਲ ਕੇ ਤੇ ਸਾਰਿਆਂ ਦੇ ਮੱਥੇ ਲੱਗ ਕੇ।
ਹੌਲੀ ਹੌਲੀ ਸ਼ੁਰੂ ਹੋਈਏ ਭਾਈ।
ਨਹੀਂ ਨਹੀਂ, ਮੈਂ ਪਰਮਜੀਤ ਨੂੰ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਅਸੀਂ ਤੁਹਾਡੇ ਬਣਾਉਂਦਿਆਂ ਕਰਦਿਆਂ ਨੂੰ ਆ ਜਾਣਾ।
ਤੇ ਮੈਂ ਕਿਹਾ
ਤੇ ਮਨਦੀਪ ਨੇ ਫੁਲਕੇ ਵੀ ਪਕਾਉਣੇ ਸੀ ਪੰਜ।
ਪਿਆ ਮਨਦੀਪ ਜੋਗਾ ਆਟਾ। ਮਨਦੀਪ ਜੋਗਾ ਆਟਾ ਰੱਖ ਦਿਓ।
11, 12 ਤਾਂ ਵੱਜ ਗਏ।
ਨਹੀਂ ਪੁੱਤ, ਅਜੇ ਤਾਂ 11 ਵਜੇ ਆ।
ਆਹੋ।
ਲਓ ਜੀ, ਪ੍ਰਸ਼ਾਦ ਗਿਆ ਬਣ। ਹੁਣ ਆਪਾਂ ਨਾਲ ਬੇਟੀ ਦੀ ਹੈਲਪ ਕਰਾਤੀ ਦੋਨਾਂ ਨੂੰ। ਚਲੋ, ਨਵੇਂ ਨਵੇਂ ਬੱਚਿਆਂ ਨੂੰ ਨਹੀਂ ਵੀ ਪਤਾ ਲੱਗਦਾ, ਪਰ ਨਹੀਂ, ਬੜਾ ਸੋਹਣਾ ਕਰ ਰਹੀ। ਹੁਣ ਉੱਧਰ ਫੁਲਕੇ, ਪੰਜ ਫੁਲਕੇ ਬਣਾ ਲਓ। ਹਾਂ। ਹੋਰ ਪਹਿਲਾਂ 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 ਦਾਦੀ ਨੂੰ ਫੜਾ ਦੇ, ਫਿਰ ਤਾਇਆਂ ਨੂੰ, ਚਾਚਿਆਂ ਨੂੰ, ਸਾਰਿਆਂ ਨੂੰ। ਪਰਮਜੀਤ, ਰੱਖ ਫੁਲਕੇ। ਆਹੋ, ਬੀਬੀ ਦਾ ਖੁਸ਼ਕ ਖੁਸ਼ਕ ਦੇ ਦੇ, ਖੁਸ਼ਕ ਦੇ ਦੇ, ਖੁਸ਼ਕ ਦੇ ਦੇ।
ਆ ਭਾਜੀ ਨੂੰ ਰੱਖ ਦੋ।
ਹਾਂ, ਆਹੋ, ਪਹਿਲਾਂ ਦਾਦੀ ਨੂੰ ਫੜਾ ਦੇ। ਵੇਖੀ ਆ ਉੱਡ ਉੱਡ ਕੇ ਜੇ ਪਈ ਜਾਂਦੀ ਹੈ। ਹਵਾ ਹਵਾ। ਆਏ ਹਾਏ, ਕਰ ਮੈਨੂੰ ਢਕੀ ਅਈਆ।
ਕੱਲ ਨਾ ਢਕਾਂ।
ਕੁਛ ਦੇ ਦੇ ਉੱਤੇ। ਹਾਂ, ਲੋਈ ਰੱਖ ਦੇ, ਇਹ ਵੀ ਗੱਲ ਹੈਗੀ। ਨਹੀਂ, ਇੱਕ ਹੀ ਰੱਖਿਆ ਪੁੱਤ, ਇੱਕ ਹੀ ਰੱਖਿਆ, ਹਾਂ। ਇਹਦੇ ਉੱਤੇ ਦੇ ਦੇ, ਉਹਦੇ ਚ ਉੱਡ ਉੱਡ ਪਈ ਜਾਂਦਾ। ਬੀਬੀ ਨੂੰ ਫੜਾ ਦੇ। ਹਾਏ, ਵੇਖੀਂ ਪੁੱਤ। ਉਦੋਂ ਚ ਪਾ ਦੇ ਇਕੱਠਾ ਹੁਣ। ਹਾਂ ਹਾਂ, ਰੱਖ ਦੇ, ਰੱਖ ਦੇ ਪੁੱਤ। ਆ ਜਾਓ ਗੁਰਜੀਤ ਇੱਧਰ। ਤਾਏ ਚਾਚੇ ਸਾਰੇ।
ਧੋ ਲਓ ਹੱਥ। ਤੂੰ ਵੀ ਹਰਪਾਲ ਬਹਿ ਜਾ ਹੁਣ। ਦਾਦੀ ਨੇ ਥਾਲ ਭਰਤਾ ਕਿ ਨਹੀਂ ਪੈਸਿਆਂ ਨਾਲ? ਪਿਆਰ ਵੀ ਦਿਓ ਕੁੜੀ ਨੂੰ ਨਾਲੇ।
ਲੈ ਸਾਥੋਂ ਫੋਕਾ ਹੀ ਪਿਆਰ ਲੈ ਲਾ।
ਉਧਰ ਚਾਚਾ ਵੀ ਖੜਾ।
ਆ ਵੇਖਿਆ 1100 ਰੁਪਏ ਇਧਰੋਂ। ਇਹ ਮੈਂ ਕਹਿ ਕੇ ਦਵਾਈ 500 ਚ ਮੇਰਾ ਹੀ ਚੰਗਾ।
ਹੁਣ ਤੇ ਮੈਂ ਲੈ ਕੇ ਆਇਆ ਤੇ ਰੋਟੀਆਂ ਪਾਉਣ ਵਾਸਤੇ ਲੈ ਕੇ ਆਇਆ ਮੈਂ, ਮੈਨੂੰ ਚਾਹੀਦੇ ਅਸਲ 'ਚ। ਨਹੀਂ ਤਾਂ ਆਇਆ।
ਹਾਂ।
ਜ਼ਿਆਦਾ ਦੇਣੇ ਹੋਣਗੇ, ਤੁਸੀਂ ਐਵੇਂ ਘਟਾਈ ਜਾਂਦੇ ਹੋ।
ਨਵੀਂ ਜੋੜੀ ਰੋਟੀ ਖਾਂਦੀ ਹੈ ਬਈ। ਆ ਲੈ ਜਾਣਗੇ ਚੱਕ ਕੇ ਸਾਰਾ ਕੁਝ ਫਿਰ। ਇਹਨਾਂ ਨੇ ਬੜਾ ਲੰਮਾ ਟਾਈਮ ਹਨਾ ਇਹ ਛੱਡਿਆ ਵੀ ਆਹ ਸਮਾਨ।
ਕੀ? ਹੂੰ, ਲੈ ਜਾਣਗੇ ਅੱਜ ਨਾ ਸਵੇਰੇ ਆਉਣਗੇ।
ਹੂੰ, ਅੱਜ ਕਿ ਸਵੇਰੇ?
ਸਵੇਰੇ।
ਕੱਲ ਆਏ ਤੇ ਮੈਂ ਕਿਹਾ ਅਸੀਂ ਤਾਂ ਤੁਹਾਨੂੰ ਯਾਦ ਕਰਦੇ ਸੀ ਵੀਰੇ ਵੀ ਅੱਜ ਆਉਣਗੇ, ਲੜੀਆਂ ਵਾਲੇ ਆਏ ਨਹੀਂ, ਤੇ ਕਹਿੰਦੇ ਨਹੀਂ ਹਜੇ ਅਸੀਂ ਲਾਉਣ ਨਹੀਂ ਆਏ।
ਹੂੰ।